ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to Param Khela channel. ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਇਹੋ ਜਿਹੇ ਬੰਦੇ ਦੀ ਗੱਲ ਕਰਾਂਗੇ ਜਿਹਦੇ ਗਾਣੇ ਸੁਣਨ ਤੋਂ ਬਾਅਦ ਮੈਂ ਬੰਦੇ ਨੂੰ ਸਰਚ ਤਾਂ ਅਚਾਨਕ ਹੀ ਕੀਤਾ ਆ, ਪਰ ਉਹਨੂੰ ਸੁਣਨ ਤੋਂ ਬਾਅਦ ਅਤੇ ਦੇਖਣ ਤੋਂ ਬਾਅਦ ਇੱਕ ਚੀਜ਼ ਮਹਿਸੂਸ ਕੀਤੀ ਕਿ ਇਹ ਬੰਦਾ ਪੰਜਾਬੀ ਇੰਡਸਟਰੀ ਦਾ ਰੁਖ ਚੇਂਜ ਕਰ ਸਕਦਾ ਆ ਜੇ ਕਿਤੇ ਇਹਨੂੰ ਮੌਕਾ ਮਿਲ ਗਿਆ। ਦਰਅਸਲ ਗੱਲ ਕੀ ਹੋਈ, ਮੈਂ Apple Music ਦਾ ਟ੍ਰੈਂਡਿੰਗ ਚਾਰਟ ਚੈੱਕ ਕਰ ਰਿਹਾ ਸੀ ਤਾਂ ਮੈਂ ਦੇਖਿਆ ਪਹਿਲੇ ਨੰਬਰ ਤੇ ਸੁੱਖਾ ਬੈਠਾ, ਤੀਜੇ ਨੰਬਰ ਤੇ ਅਮਰਿੰਦਰ ਗਿੱਲ ਭਾਜੀ ਤੇ ਚੌਥੇ ਨੰਬਰ ਤੇ ਜੈਰੀ। ਮੈਂ ਇੱਕ ਚੀਜ਼ ਦੇਖ ਕੇ ਬੜਾ ਹੈਰਾਨ ਹੋਇਆ ਕਿ ਦੂਜੇ ਨੰਬਰ ਤੇ ਹਾਲੀਵੁੱਡ ਵਾਲਾ DJ Khaled ਕੀ ਕਰਦਾ, ਉਹ ਵੀ ਪੰਜਾਬੀ ਸਿੰਗਰਾਂ ਦੇ ਚਾਰਟ ਵਿੱਚ। ਇਹ ਦੇਖਣ ਤੋਂ ਬਾਅਦ ਪਹਿਲਾਂ ਤਾਂ ਮੈਨੂੰ ਲੱਗਾ ਲੈ ਵੀ DJ Khaled ਨੇ ਕਿਸੇ ਪੰਜਾਬੀ ਸਿੰਗਰ ਦੇ ਨਾਲ ਕੋਲੈਬ ਕਰਤੀ, ਅੰਦਰੋਂ ਐਕਸਾਈਟਮੈਂਟ ਵਾਲੇ ਕੀੜੇ ਉਤਪੰਨ ਹੋਏ, ਲੈ ਵੀ ਮਿਲ ਗਿਆ ਘੈਂਟ ਜਿਹਾ ਕੰਟੈਂਟ, ਹੁਣ ਬਣਾਵਾਂਗੇ ਇੱਕ ਵਧੀਆ ਜੀ ਵੀਡੀਓ। ਸਰਚ ਕਰਨ ਤੇ ਪਤਾ ਲੱਗਾ ਕਿ ਇਹ DJ Khaled ਨਹੀਂ, ਪਰ DJ Khaled ਨਾਲੋਂ ਘੱਟ ਵੀ ਨਹੀਂ। ਇਸ ਬਾਈ ਦਾ ਨਾਮ ਆ ਕਰਮ ਰਾਏ ਉਰਫ KR।
ਯਾਰਾਂ ਦੀ ਕੋਈ ਥੋੜ ਨਹੀਂ, ਨਾਰਾਂ ਦੀ ਕੋਈ ਲੋੜ ਨਹੀਂ, ਬੱਦਲਾਂ ਦੇ ਉੱਤੇ ਰਹਿਣ।
ਭਾਵੇਂ DJ Khaled ਨਹੀਂ ਸੀ, ਪਰ KR ਬਾਈ ਦੀ ਪਰਸਨੈਲਿਟੀ ਅਤੇ ਸਟਾਈਲ ਤਾਂ DJ Khaled ਵਰਗਾ ਹੈ ਹੀ, ਇਹਦੇ ਨਾਲ ਨਾਲ ਬਾਈ ਦਾ ਰੈਪ ਵੀ ਉਹਦੇ ਨਾਲੋਂ ਘੱਟ ਨਹੀਂ ਹੈਗਾ।
East to west, we rolling with the best. Pointer finger on the trigger, middle finger to the rest.
ਜੇ ਹੁਣ ਆਪਾਂ KR ਬਾਈ ਦੀ ਗੱਲ ਸ਼ੁਰੂ ਕੀਤੀ ਆ ਤਾਂ ਇਹਦੇ ਨਾਲ ਨਾਲ ਆਪਾਂ KR ਬਾਈ ਦੀ ਨਵੀਂ EP ਦਾ ਵੀ ਮੋਟਾ-ਮੋਟਾ ਰਿਵਿਊ ਕਰ ਲੈਂਦੇ ਆ, ਜਿਹੜੀ ਕਿ Apple Music ਤੇ ਟ੍ਰੈਂਡਿੰਗ ਕਰ ਰਹੀ ਆ ਤੇ ਜਿੱਥੋਂ ਮੈਨੂੰ ਪਤਾ ਲੱਗਾ ਕਿ ਕੋਈ ਪੰਜਾਬੀਆਂ ਦਾ ਵੀ DJ Khaled ਹੈਗਾ ਆ। EP ਦਾ ਨਾਮ ਆ Snakes and Ladder ਤੇ ਇਸ EP ਵਿੱਚ ਕੁੱਲ 4 ਗਾਣੇ ਆਏ ਹੋਏ ਆ, ਰਾਰੀ, ਪੈਗ, ਦੁਬਈ ਅਤੇ ਟੇਕ ਮਨੀ।
ਲੁੱਟਦੇ ਆ ਬੁੱਲੇ ਜਿਹਨੇ ਅੱਜ ਤੱਕ ਕੀਤੀ ਮਾੜੀ, ਹਜੇ ਵੀ ਨਹੀਂ ਭੁੱਲੇ।
ਇਸ EP ਦਾ ਦੁਬਈ ਗਾਣਾ ਸਭ ਤੋਂ ਵੱਧ ਹਾਈਪ ਫੜ ਰਿਹਾ, ਟ੍ਰੈਂਡਿੰਗ ਵਿੱਚ ਚੱਲ ਰਿਹਾ, ਪਰ ਮੇਰਾ ਫੇਵਰਟ ਗਾਣਾ ਇਸ EP ਵਿੱਚੋਂ ਟੇਕ ਮਨੀ ਆ, ਕਿਉਂਕਿ ਉਹ ਇੱਕ ਪੇਂਡੂ ਟੱਚ ਜਾਂ ਫੋਕ ਟੱਚ ਗਾਣਾ। ਵੈਸੇ ਵੀ ਮੈਨੂੰ ਇਹੋ ਜਿਹੇ ਗਾਣੇ ਬਹੁਤ ਪਸੰਦ ਹੁੰਦੇ ਆ ਜਿਨ੍ਹਾਂ ਵਿੱਚ ਵੈਸਟਰਨ ਤੇ ਫੋਕ ਮਿਕਸ ਕੀਤਾ ਹੋਵੇ।
ਲਾ ਕੇ ਬੁੜੇ ਦਾ ਇਹ ਕੈਸ਼, ਸਾਲੇ ਫਿਰਦੇ ਆ ਬੁੱਕਦੇ ਬੱਕਰੇ ਬੁਲਾਉਂਦੇ got no.
ਹੁਣ ਇੱਥੇ ਇੱਕ ਗੱਲ ਹੋਰ ਵੀ ਕਲੀਅਰ ਕਰ ਦਵਾਂ ਕਿ ਇਹ 4 ਦੇ 4 ਗਾਣੇ ਇਕੱਲੇ KR ਭਾਜੀ ਨੇ ਨਹੀਂ ਗਾਏ। ਅਸਲ ਵਿੱਚ ਮੇਨ ਸਿੰਗਰ ਇਸ EP ਦਾ ਹੈਗਾ ਰੂਪ ਤੇ KR ਭਾਜੀ ਨੇ ਰੈਪ ਕੀਤੇ ਆ ਚਾਰੇ ਗਾਣਿਆਂ ਵਿੱਚ ਤੇ ਮਿਊਜ਼ਿਕ ਦਿੱਤਾ ਪਰਮ ਭਾਜੀ ਨੇ। ਨਹੀਂ, ਮੈਂ ਨਹੀਂ ਕੰਜਰੋ, ਮੇਰੇ ਕੋ ਕਿੱਥੇ ਮਿਊਜ਼ਿਕ ਵਾਲਾ ਸਿਸਟਮ। ਪਰਮ ਭਾਜੀ ਉਹੀ ਆ ਜਿਹਦੇ ਮਿਊਜ਼ਿਕ ਤੁਸੀਂ ਆਮ ਹੀ ਚੰਨੀ ਨੱਤਾ ਭਾਜੀ ਦੇ ਗਾਣਿਆਂ ਵਿੱਚ ਸੁਣਿਆ ਹੋਣਾ ਆ।
ਸਾਥੋਂ ਦੂਰ ਹੋ ਕੇ ਲੰਘਦੀਆਂ ਹਾਰਾਂ, ਜਿੱਤਾਂ ਦੇ ਸ਼ਕੀਨ ਬੱਲੀਏ।
ਇਸ ਤੋਂ ਇਲਾਵਾ KR ਭਾਜੀ ਦੀਪਕ ਢਿੱਲੋਂ ਅਤੇ ਬੋਹੇਮੀਆਂ ਦੇ ਨਾਲ ਵੀ ਕੋਲੈਬ ਕਰ ਚੁੱਕਾ ਆ। ਥੋੜਾ ਜਿਹਾ ਹੋਰ ਥੱਲੇ ਜਾਣ ਤੋਂ ਬਾਅਦ ਅਤੇ KR ਭਾਜੀ ਦਾ YouTube channel ਚੰਗੀ ਤਰ੍ਹਾਂ ਛਾਨਣ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਜਿਹੜੀ ਕੋਲੈਬ ਫਤਿਹ ਦੇ ਨਾਲ ਆਈ ਸੀ KR ਭਾਜੀ ਦੀ, ਉਹਦੀ ਆਹ ਵਾਲੀ ਕਲਿੱਪ ਪਿਛਲੇ ਸਾਲ ਬੜੀ ਮਸ਼ਹੂਰ ਹੋਈ ਸੀ, ਬੜੀ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਦੇ ਉੱਤੇ।
ਉਹਨਾਂ ਵਿੱਚੋਂ ਨਹੀਂ, ਅਸੀਂ ਨਹੀਂ।
ਉਸ ਵੇਲੇ ਮੈਂ KR ਭਾਜੀ ਬਾਰੇ ਚੰਗੀ ਤਰ੍ਹਾਂ ਨਹੀਂ ਸੀ ਜਾਣਦਾ, ਪਰ ਹੁਣ ਤੁਹਾਨੂੰ ਵੀ ਯਾਦ ਆ ਗਿਆ ਹੋਣਾ ਕਿ ਆਹ ਵਾਲੀ ਕਲਿੱਪ ਆਪਾਂ ਸੋਸ਼ਲ ਮੀਡੀਆ ਤੇ ਜ਼ਰੂਰ ਦੇਖੀ ਹੋਈ ਆ। ਜੇ ਹੁਣ ਗੱਲ ਕਰੀਏ ਰੂਪ ਦੀ ਤਾਂ ਚਾਰੇ ਗਾਣੇ ਸੁਣਨ ਤੋਂ ਬਾਅਦ ਮੈਂ ਇਸ ਨਤੀਜੇ ਤੇ ਪਹੁੰਚਿਆ ਆ ਕਿ ਰੂਪ ਦਾ ਸਟਾਈਲ ਵੀ ਵੈਸਟਰਨ ਜਿਹਾ ਹੀ ਆ। ਸੌਖੇ ਸ਼ਬਦਾਂ ਵਿੱਚ ਸਮਝਣਾ ਹੋਵੇ ਤਾਂ AP Dhillon ਦੀ ਤਰ੍ਹਾਂ।
ਤੇ ਪਰਮ ਭਾਜੀ ਬਾਰੇ ਤਾਂ ਕੁਝ ਵੀ ਦੱਸਣ ਦੀ ਲੋੜ ਹੀ ਨਹੀਂ, ਉਹ ਮੈਂ ਨਹੀਂ ਬਾਬਿਓ, ਪਰਮ ਸੇਖੋਂ ਭਾਜੀ ਮਿਊਜ਼ਿਕ ਡਾਇਰੈਕਟਰ, ਤੇ ਪਰਮ ਭਾਜੀ ਦਾ ਮਿਊਜ਼ਿਕ ਕਿਆ ਹੀ ਬਾਤਾਂ ਆ। ਚਲੋ ਪਹਿਲਾਂ ਤੁਸੀਂ ਬਾਈ ਦਾ YouTube channel search ਕਰਕੇ ਗਾਣੇ ਸੁਣ ਕੇ ਤੇ ਇਸ ਤਿੱਕੜੀ ਦਾ ਮਿਸ਼ਰਣ ਸੁਣ ਕੇ ਆਇਓ, ਬਾਅਦ ਵਿੱਚ ਕਮੈਂਟ ਕਰਿਓ। ਕਹਿਣ ਤੋਂ ਭਾਵ ਪਹਿਲੇ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ। ਸੋ ਐਂਡ ਵਿੱਚ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਕਿਉਂਕਿ ਆਪਾਂ ਬਹੁਤ ਜ਼ਿਆਦਾ ਪੁਰਾਣੇ ਅਤੇ ਨਵੇਂ ਸਿੰਗਰਾਂ ਦੀ ਗੱਲ ਕਰਦੇ ਹੀ ਰਹਿੰਦੇ ਆ ਤੇ ਇਹਦੇ ਨਾਲ ਨਾਲ ਨਵੇਂ ਸਿੰਗਰਾਂ ਨੂੰ ਆਪਾਂ ਸਪੋਰਟ ਵੀ ਕਰਦੇ ਹਾਂ। ਕਿਸੇ ਵੀ ਨਵੀਂ ਚੀਜ਼ ਬਾਰੇ ਪਤਾ ਲੱਗਦਾ ਤਾਂ ਮੈਂ ਤੁਹਾਨੂੰ ਘਰੇਲੂ, ਪੇਂਡੂ ਜਾਂ ਸੌਖੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ। ਇਸ ਵੀਡੀਓ ਵਿੱਚ ਹੋਈਆਂ ਗਲਤੀਆਂ ਲਈ ਮਾਫੀ, ਧੰਨਵਾਦ।